ਜੀ, ਬੜੀ ਮੰਦਭਾਗੀ ਖਬਰ ਅੱਜ ਪੰਜਾਬੀ ਇੰਡਸਟਰੀ ਦੇ ਵਿੱਚ ਅੱਜ ਤੜਕਸਾਰ ਸੁਣਨ ਨੂੰ ਮਿਲੀ ਹੈ ਔਰ ਜਿੱਥੇ ਜਿੱਥੇ ਵੀ ਪੰਜਾਬੀ ਵਸਦੇ ਨੇ, ਉੱਥੇ ਹੀ ਅੱਜ ਸੋਗ ਦੀ ਲਹਿਰ ਹੈ। ਜਸਵਿੰਦਰ ਭੱਲਾ ਹੋਣਾ ਨਾਲ ਤੁਸੀਂ ਵੀ ਸਕਰੀਨ ਸ਼ੇਅਰ ਕੀਤੀ ਹੈ ਔਰ ਤੁਹਾਡਾ ਦੋਸਤਾਨਾ ਵੀ ਚੰਗਾ ਹੈ, ਲੇਕਿਨ ਉਹਨਾਂ ਦੀ ਇਸ ਬੇਵਕਤੀ ਮੌਤ ਬਾਰੇ ਤੁਹਾਡਾ ਕੀ ਕਹਿਣਾ ਹੈ?
ਬਹੁਤ ਸੈਡ ਹੈ because ਹਮੇਸ਼ਾ ਸਮਾਈਲਿੰਗ, ਹਮੇਸ਼ਾ ਹੱਸਦੇ ਹੋਏ ਵਾਸਤੇ, ਬਿਊਟੀਫੁਲ ਫੈਮਿਲੀ, ਸਾਰੀ ਖੁਸ਼ੀਆਂ, ਲੇਕਿਨ ਜਿੰਨਾ ਰੱਬ ਨੇ ਸਾਡੇ ਸਾਹ ਲਿਖੇ ਆ, ਉਨੇ ਹੀ ਰਹਿਣਗੇ। ਉਹ ਅਮਰ ਨੇ, forever live, he live on in our heart. ਇੰਨਾ ਹਸਾਇਆ ਸਾਰਿਆਂ ਨੂੰ, ਇੰਨਾ ਪਿਆਰ ਦਿੱਤਾ ਸਾਰਿਆਂ ਨੂੰ, ਤੇ ਉਹ ਹਮੇ ਅਮਰ ਨੇ ਤੇ ਅਮਰ ਰਹਿਣਗੇ। ਹੁਣ ਫੈਮਿਲੀ ਲਈ ਬਹੁਤ ਦੁੱਖ ਹੈ because ਯਾਨੀ ਉਹਨਾਂ ਦੀ ਮੈਨੂੰ ਲੱਗਦਾ ਲਾਈਫ ਜਿਹੜੀ ਫਿਟਨੈਸ ਸੀ, ਉਹ ਬਹੁਤ ਵਧੀਆ ਸੀ। ਤੇ ਜਦੋਂ ਅੱਜ ਕੱਲ੍ਹ ਸਮਝ ਨਹੀਂ ਆ ਰਿਹਾ, ਪਤਾ ਨਹੀਂ ਕੀ ਕੀ ਏਜ 'ਚ ਵੀ ਲੋਕੀ ਜਾ ਰਹੇ ਨੇ, ਪਰ ਬੜਾ ਦੁੱਖ ਹੁੰਦਾ ਜਦੋਂ ਕੋਈ ਏਦਾਂ ਦਾ ਫਨਕਾਰ ਜਿਹੜਾ ਸਾਰਿਆਂ ਦੇ ਦਿਲਾਂ 'ਚ ਰਾਜ ਕਰਦਾ ਹੈ, ਉਹ ਜਾਂਦਾ ਹੈ ਤੇ ਫਿਰ ਲੱਗਦਾ ਹੈ ਇਹਨਾਂ ਦੀ ਉਡੀਕਾਂ ਕਰਦੇ ਰਵਾਂਗੇ, ਉਡੀਕਾਂ ਤੇਰੀਆਂ ਬਸ।
ਜੀ ਜੀ, ਸ਼ੁਕਰੀਆ ਵਿੰਦੂ ਜੀ, ਬਹੁਤ ਧੰਨਵਾਦ ਜੀ।